ਗੰਗਲੀ ਮਹੱਲਾ ਪੰਜਵਾ ਜੀ ਆਰੇ ਉਹਨਾਂ ਨਾਮ ਕਾ ਜੋ ਜੀਵ ਕਹਿ ਲੇ ਲਰਨੋ ਦਾ ਫਿਰ ਹੋ ਉਹ ਇਹਨੇ ਕੰਮ ਨਹੀਂ ਕਰਨਾ ਤੈਨੂੰ ਬੜੇ ਬੜੇ ਕਿਲੇ ਨਹੀਂ ਕੰਮ ਦੇਣੇ ਕੋਤਨ ਉਤਨ ਕੂਆ ਸੁਣਾ ਛੋਟਾ ਕਿਰਿਆ ਕਰਕੇ ਵੀ ਤੇ ਕੋਤ ਖਜ਼ਾਨੇ ਕਰਕੇ ਵੀ ਛੁਟਕਾਰਾ ਨਹੀਂ ਹੋਣਾ ਕੋ ਮਾਰੇ ਸਾਹ ਦੇ ਨਾਮ ਦੀ ਉਹ ਲੈ ਜੇ ਕੋਈ ਵਿਚਾਰ ਚਾਹੁੰਦਾ ਹੈ ਆਹ ਜਿਹੜੇ ਜੀ ਆਰੇ ਉਹਨਾਂ ਦਾ ਨਾਮ ਕੋਈ ਜੀਵ ਲੈ ਕਰਵਾਏ ਕਿ ਪ੍ਰਮੇਸ਼ੁਰ ਦੇ ਨਾਮ ਦਾ ਹੈ ਜੇ ਕੋਈ ਕੱਢ ਦੇ ਨੀ ਜਿਹੜੇ ਸੈਨਸੁਖਦੇਵ ਅਗਰ ਜੀ ਕਰਨ ਤਰਾ ਹੂਮੀ ਦਾ ਜੰਨੇ ਜੇ ਹੋਣੇ ਨੀ ਤਰੀਲ ਕੇ ਕਰਾਉਣੇ ਮੈਂ ਮਾ ਭਾਉ ਹੈ ਜਾਨ ਤੈ ਜਮਾ ਦਾ ਭੈ ਬਣਿਆ ਹੀ ਰਹਿੰਦਾ ਰਾਤ ਦਿਨ ਰਾਹੀ ਆਗੁਰ ਜਤਨ ਨਹੀਂ ਪਾਈਆ ਜੇ ਕੋਈ ਕੰਮ ਕਰਨੇ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਪਾਈ ਜਾਂਦੀ ਵੱਡਾ ਭਾਗ ਹਾਰ ਧਿਆਈ ਮਰਦਾ ਗਏ ਜੰਮੀ ਤੇ ਵੱਡੇ ਭਾਗ ਹੋਣ ਵੱਡੇ ਭਾਗ ਨਿਸ਼ਕਾਮ ਕਰੂ ਕੀਤੇ ਹੋਣ ਵਿਧਾਈ ਦੀ ਇੱਛਾ ਸਾਜੀ ਵੀ ਹੋਵੇ ਦੁਨੀਆ ਦੀ ਤਾਂ ਪਰਮੇਸ਼ਰ ਨੂੰ ਤਰਾਨ ਬਰੀਦਾ ਹੈ ਲੱਖ ਹਕਮਤੀ ਜਾਣੀ ਹੈ ਸਖਰ ਦੇ ਹੁਕਮ ਤੇ ਦੁਆਈਆਂ ਬੁਸੀਆਂ ਜਾਣ ਲਈਏ ਦੇ ਲੱਖਾਂ ਹਕੂਮਤਾਂ ਦੀ ਕਿਸਰਾਨੀਆਂ ਜਾਣ ਲਈਏ ਆਸਾਂ ਤੇਲ ਨਹੀਂ ਮੰਨਦੇ ਜਰਵਾਹਤ ਕਰੀ ਗਿਨੀ ਸੋ ਸਾਧਕਾਂ ਨੇ ਗੁਣ ਇਹਨਾਂ ਨੂੰ ਕੁਰਬਾਨ ਕਰ ਦਿੰਦੇ ਐ ਉਹਨਾਂ ਤੋਂ ਲੱਖਾਂ ਵਾਰੀਆਂ ਸੀ ਜੋ ਗੁਰਾਂ ਤੋਂ ਸਭ ਕੋਈ ਆਪਣਾ ਬਿਹਾਰ ਕਰਦੇ ਐ ਲੱਖਾਂ ਵਾਰੀ ਵਾਰਨੇ ਜਾਂਦੇ ਹਾਂ ਉਹਨਾਂ ਤੋਂ ਨੰਮੋ ਹੋ ਨਾਮ ਸਾਹਿਬ ਕੋ ਆਦਰਯਾ ਨਾਮੋ ਨਾਮ ਵਿੱਚ ਉਦਾਈ ਹੋਰ ਜਿਹੜੇ ਦੇਵਤਿਆਂ ਦੇ ਨਾਮ ਹੈ ਜਿੰਨੇ ਨਾਮ ਹਨ ਕੋਈ ਕਿਸੇ ਦਾ ਨਾਮ ਜਪਦਾ ਹੈ ਕੋਈ ਕਿਸੇ ਦਾ ਨਾਮ ਜਪਦਾ ਹੈ ਉਹਨਾਂ ਸਾਰਿਆਂ ਨਾਮਾਂ ਵਿੱਚੋਂ ਸਭ ਆਕਾਲ ਤੂ ਹੈ ਜਿਹੜਾ ਨਾਮ ਹੈ ਇਹੋ ਹੀ ਪ੍ਰਾਣਾ ਦਾ ਆਸਰਾ ਰੂਪ ਹੈ ਜਾਨਣਾ ਕਰੋ ਪਰਮੇਸ਼ਰ ਦੇ ਨਾਮ ਜਪਣੇ ਕਰਕੇ ਹੀ ਛੁਟਕਾਰਾ ਹੋਵੇਗਾ ਬਾਕੀ ਦੀ ਬਾਤ ਕਿਹਾ ਰਾਮ ਰਹੀਮ ਜਪੇ ਤੋਂ ਕੋਟਕ ਇਸ ਪ੍ਰਕਾਰ ਜਿਸ ਨੇ ਕਿਸਮ ਜਪਿਆ ਕੋਟ ਤੇ ਰਾਮ ਰਹੀਮ ਸਦੀਵਤ ਆਇਓ ਬ੍ਰਹਮ ਜਿਕੇ ਸੰਗ ਥਕੇ ਕੋ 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 ਕਿਨੂ ਨਾ ਬਚਾਇਓ ਇਸ ਪ੍ਰਕਾਰ ਹਜ਼ੂਰ ਕਹਿੰਦੇ ਹਨ ਨਾਮੋ ਉਹ ਨਾਮ ਜੋ ਪ੍ਰਸਿੱਧ ਰੂਪ ਹੈ ਓਹ ਧਾਈ ਉਹ ਨਾਮ ਪਰਮੇਸ਼ਰ ਦਾ ਸਭੂ ਬੋਧ ਬੋਧ ਬੰਦ ਵਾਲਾ ਜਿਹੜਾ ਉਹ ਪ੍ਰਾਣ ਦਾ ਆਸਰਾ ਹੈ ਰਹਾਉ ਕਰਨ ਕਰਾਵਨ ਤੂੰ ਹੀ ਏਕ ਹੈ ਪਰਮੇਸ਼ਰ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਅਤੇ ਕਰਾਉਣ ਵਾਲਾ ਇਕ ਆਪ ਹੀ ਹੈ ਜੀ ਜਾਣਤੀ ਤੂੰ ਹੀ ਤੇ ਜਿੰਨੇ ਜੀਵ ਬ੍ਰਹਮਤ ਹੈ ਲੈ ਕੇ ਜੰਤ ਮੱਛਰ ਤੱਕ ਹਨ ਸੁਖਮ ਸੁਖੂਲੇ ਜੀਵਾਂ ਨੱਤਰ ਜਿੰਨੇ ਹਨ ਗਿਆਨ ਕੋਈ ਬਾਜੇ ਜਿੰਨੇ ਹਨਗੇ ਇਹੀ ਉਹਨਾਂ ਦੀ ਤੇ ਕੋਟ ਹੋ ਰਾਜ ਜੋਗਨ ਪ੍ਰਭ ਤੂੰ ਭਣੀ ਮਾਰਾ ਰਾਜ ਕੇ ਜੀਵਨ ਦੇਣ ਵਾਲਾ ਤੂੰ ਹੈ ਜਵਾਨੀ ਦੇਣ ਵਾਲੀ ਤੂੰ ਹੈ ਤੂੰ ਭਣੀ ਹੈ ਪਰਮੇਸ਼ਰ ਰਾਜ ਗਿਆਨ ਦਾ ਆਯੂ ਬਖਸ਼ਣ ਵਾਲਾ ਸ਼ੌਕ ਦਾ ਸੜਕੀ ਜਵਾਨੀ ਦੇਣ ਵਾਲਾ ਇਹ ਪ੍ਰਭੂ ਤੂੰ ਹੀ ਤਨੀ ਹੈ ਆਪ ਤੋਂ ਬਿਨਾ ਹੋਰ ਕੋਈ ਨਹੀਂ ਰਾਜ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਰਾਜ ਦਿਲ ਦੇ ਭੇਦਾਂ ਨੂੰ ਦੇਣ ਵਾਲਾ ਅਦਰ ਜੀ ਉਹਨੂੰ ਸ਼ੌਂਕ ਵਾਸਤੇ ਰੂਪੀ ਜਿਹੜਾ ਹਰ ਵਕਤ ਪ੍ਰੇਮ ਰੂਪੀ ਸ਼ੌਂਕ ਚੜਿਆ ਰਹਿਣਾ ਹੈ ਮਿਲਨ ਦਾ ਇਹ ਵੀ ਤੂੰ ਹੀ ਉਹ ਦਾਤਾ ਹੈ ਪ੍ਰਭੂ ਜੀ ਸਾਰੀਆਂ ਚੀਜ਼ਾਂ ਦਾ ਤੂੰ ਨਿਰਗੁਣ ਤੂੰ ਸਰਗੁਣ ਆਪ ਹੀ ਨਿਰਾਕਾਰ ਮੈਂ ਤਿੰਨਾ ਗੁਣਾ ਤੋਂ ਅਪੀਤ ਹੈ ਆਪੀ ਮਾਇਆ ਸਰਲ ਹੋ ਕੇ ਤਿਰਗੁਣ ਸਹਿਤ ਤੇ ਸਰਗੁਣ ਸਰੂਪ ਦੀ ਆਪੀ ਏ। ਈਹਾ ਉਹਾ ਤੂੰ ਰੱਖੇ। ਮਿਰਗ ਜੀਵ ਰੂਪ ਦੀ ਤੂੰ ਆਤ ਹੈ ਸਰਗੁਣ ਈਸ਼ਵਰ ਰੂਪ ਦੀ ਤੂੰ ਆਤ ਹੈ। ਈਹਾ ਉਹਾ ਤੂੰ ਰੱਖੇ। ਇਸ ਲੋਕ ਵਿੱਚ ਤੁਸੀਂ ਮਾਰਾ ਰੱਖਦੇ ਆਏ ਹੋ। ਉਹਾ ਪਰਲੋਕ 'ਚ ਵੀ ਆਪ ਹੀ ਰੱਖਿਆ ਕਰਦੇ ਹੋ। ਗੁਰ ਕਿਰਪਾ ਤੇ ਕੋ ਲਖੇ। ਸਤਗੁਰੂ ਦੀ ਸ਼ਰਨਾ ਕਰਕੇ ਕੋਈ ਕੋਈ ਡਰਨਾ ਹੈ। ਜਿਹੜਾ ਇਹ ਗੱਲ ਨਹੀਂ ਲਖਦਾ ਜਾਣਦਾ ਹੈ ਅੰਤਰਜਾਮੀ ਪ੍ਰਭ ਸੁਜਾਨ ਇਹ ਸਾਰੇ ਦੇ ਅੰਦਰ ਲਈ ਜਾਣਨ ਵਾਲੇ ਤੁਸੀਂ ਪ੍ਰਭ ਸੰਰਾਥ ਕੇ ਸੁਜਾਨ ਚਤਰੋਂ ਘੰਗੜਕੇ ਅੰਤਰ ਕੀ ਜਾਣਦੇ ਅੰਮਰਲਾ ਪ੍ਰੇਰਕ ਵੀ ਆਪ ਹੈ ਪ੍ਰਭ ਸੰਰਾਥ ਵੀ ਆਪ ਹੈ ਸੁਜਾਨ ਸਾਰੇ ਦੇ ਜਾਣੀ ਜਾਣ ਦੀ ਆਪ ਹੈ ਨਾਨਕ ਤਕੀਆ ਤੂੰ ਹੀ ਤਾਂ ਸਤਗੁਰੂ ਸਾਹਿਬ ਜੀ ਕਹਿੰਦੇ ਤੁਹਾਨੂੰ ਸਾਗੇ ਸਰੀਰ ਕੁਮਲ ਹੈ ਤੁਹਾਨੂੰ ਸਾਡੇ ਮਾਂ ਦਾ ਤਕੀਆ ਆਸਰਾ ਅਸੀਂ ਤੱਕਿਆ ਹੈ ਤੁਹਾਨੂੰ ਮਾਰੇ ਲੋਕ ਨੂੰ ਦਾ ਤਾਨ ਬਲ ਹੈ ਗਉੜੀ ਮਹੱਲਾ ਪੰਜਵਾ ਹਰ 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 ਆਰਾਧੀ ਹੈ ਕਿਸੇ ਨੂੰ ਸੁਣਾਉਣੇ ਦਾ ਨਾਮ ਜੇ ਪਿੱਛੇ ਗੱਦਾ ਰੱਖਿਆ ਜਾਂਦਾ ਕਿਸੇ ਲੋਕ ਦਾ ਵੀ ਤੂੰ ਤਕੀਆ ਹੈ ਸਰਦੋਗ ਦਾ ਵੀ ਤੁਹਾਨੂੰ ਤਾਨ ਬਲ ਹੈ ਗਉੜੀ ਮਹੱਲਾ ਪੰਜਵਾ ਹਰ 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 ਆਰਾਧੀ ਹੈ ਜਿਹੜੀ ਹਰੀ ਜੋ ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲਾ ਹੈ ਉਸ ਨੂੰ ਮਨ ਕਰਕੇ ਬਾਣੀ ਕਰਕੇ ਸਰੀਰ ਕਰਕੇ ਗੰਗੀ ਭਾਵਨਾ ਨਾਲ ਅਰਦਾਸਾਂ ਕਰਿਓ ਯਾਦ ਕਰਿਓ ਸੰਤ ਸੰਗ ਹਰ ਮਨ ਵਸ ਰਹੇ ਸੰਤਾਂ ਦੀ ਸੰਤਾਨ ਜਿਹੜਾ ਸਾਹ ਗੁਰਾਸਨ ਵਿੱਚ ਲਿਸਰੈ ਉਹਨਾਂ ਦੀ ਸੰਗਤ ਕਰਨੇ ਕਰਕੇ ਹਰੀ ਮਨ ਚ ਵਸਦਾ ਹੈ ਆਪੋਂ ਜਤੁਨ ਕਰਨ ਵਾਲੇ ਲੋਕ ਥੱਕ ਜਾਂਦੇ ਹਨ ਪਰਮ ਨੂੰ ਮੋਹ ਭੌ ਸਾਧੀ ਹੈ ਇਹਦਾ ਧਰਮ ਹੈ ਜੀਵਾਂ ਦੇ ਅੰਦਰ ਭੇਦ ਭਰਮ ਕਰਤਾ ਦੀ ਕਰਮਾ ਉਹ ਕੋ ਤੇ ਮੋਹ ਹੈ ਗਿਆਨ ਕਰਕੇ ਮੋਤ ਹੋਏ ਰਹਿਣਾ ਤੇ ਭੌਤ ਦਰ ਹੈ ਕਾਲ ਹੈ ਜੀ ਸਾਧੀ ਇਹ ਜਤ ਲਈਦਾ ਹੈ ਜਦੋਂ ਮਨ ਚ ਦਸ ਜਾਂਦਾ ਸੁਸੰਗਤ ਦੁਆਰਾ ਉਹ ਹੇ ਪਰਮੇਸ਼ਵਰ ਮੋ ਦੇ ਭੈ ਨੂੰ ਸਿੱਧ ਕਰ ਲੀਦਾ ਜਿਤ ਲਈਦਾ ਹੈ ਰਹਾਉ ਵੇਦ ਪੁਰਾਣ ਤਿਮਰਦ ਉਸ ਭਨੇ ਮਹਾਰਾ ਆਪ ਹੀ ਕਹਿੰਿਓ ਕੋਰ ਵੀ ਕੋਈ ਮਹਾਰਾ ਕਹਿੰਦੇ ਚਾਰੇ ਵੇਦ ਸ਼ਾੰਵਰਿ ਯੋਗ ਸਰਮਣੁ ਤੇ ਪ੍ਰਾਣ ਸ਼ਾਰਾ ਪੁਰਾਣ ਮੈਂ ਤੁਸ ਪੁਰਾਣ ਅਦਿਕ ਇਸੇ ਪ੍ਰਕਾਰ ਸਾਰੇ ਬਾਅਵਨ ਪੁਰਾਣ ਆਦਿਕ ਅਧਿ ਸਿਮਰਤੀਆਂ ਸਤਾਈ ਮਨੁ ਸਿਮਰਤੀਆਂ ਆਦਿਕ ਸਿਮਰਤੀ ਉਸੇ ਸੁੰਦਰ ਦੀ ਜਾਗਵਤ ਕਿਸਮਤੀਆਂ ਆਦਿਕ ਸਭ ਇਸ ਨੂੰ ਪਾਣੇ ਕਹਿੰਦੇ ਹਾਂ ਗੱਲ ਨੂੰ ਸਭ ਊਂਚ ਬਿਰਾਜਤ ਜਨ ਸੁਣੇ ਜਿਹੜੇ ਨਾਲ ਜਨ ਸਾਰਿਆਂ ਤੋਂ ਉੱਚੇ ਬਿਰਾਜ ਦੇ ਸੁਣੀ ਦੇਣਗੇ ਵੇਦ ਸੁਰਗੁਣ ਵਿਸ਼ਾ ਵੇਦਾਂ ਪੁਰਾਣ ਜਿਹੜੇ ਹੋਣਗੇ ਉਹ ਵੀ ਪ੍ਰਾਚਨ ਰਾਜਿਆਂ ਦੀਆਂ ਕਥਾ ਕਹਿੰਦੇ ਹਾਂ ਮੈਂ ਸਿਮਰਤੀਆਂ ਜੀ ਥੱਗੇ ਕਾਸੇ ਜਿਵਾੜੂ ਨਾਲ ਰਾਤ ਨੂੰ ਕਰਨੀ ਸੱਜੇ ਪਾਸੇ ਪਾੜ ਕੇ ਸੁਕਨੀਆਂ ਸਿਮਰਤੀਆਂ ਗੱਲਾਂ ਦੱਸਦੀਆਂ ਚੰਨਵਾਰੀ ਸਾਜਾਵੇ ਹਰਿ ਸੁਮੰਜ ਨੇ ਤੇ ਆਪ ਲੋਕ ਸਿੰਮਰਕੀਆਂ ਸੋਚ ਨੂੰ ਦੱਸਦੀਆਂ ਹਨ ਕਰਮ ਕਾਂਡ ਨੂੰ ਸਭ ਉੱਚ ਬਿਰਾਜਤ ਜਨ ਸੁਨੇ ਇਹਨਾਂ ਸਾਰਿਆਂ ਤੋਂ ਜਿਹੜੇ ਜਨਨ ਮਹਾਰਾ ਦੇ ਉੱਚੇ ਬਿਰਾਜ ਦੇ ਸੁਣੀਦੇ ਹਨ ਸਗਲ ਆਸਥਾਨ ਵੇਦ ਪ੍ਰਹਨ ਆਦੋ ਕਹਿੰਦੇ ਹਨ ਸਗਲ ਆਸਥਾਨ ਭੈ ਭੀਤ ਕੀ ਸਾਰੇ ਸੰਜਿਤ ਨੇ ਇੰਦਰ ਲੋਕ ਸੁਰ ਲੋਕਾਂ ਜੈਵੋ ਉੱਚੇ ਤੱਕ ਕਰ ਦੋਹਰੇ ਆਗੂ ਸਾਰੇ ਜਿੰਨਾਂ ਥਾਂ ਪੈ ਦੇ ਪੀਤ ਸੰਯੁਕਤ ਸੁਮੀਂਦੇ ਹੈ ਭੈ ਕਰਕੇ ਪੀਤਾ ਕੋ ਦੁਰਾਕਲ ਹੋਏ ਸੁਮੀਂਦੇ ਹਨ ਕਮਜ਼ੋਰ ਹੋਏ ਵੇਖੀ ਜਾ ਹੈ ਭੈ ਕਰਕੇ ਪੀਤਪ ਹੋ ਜਾਂਦੇ ਹਨ ਬੱਚਾ ਤੋਂ ਦੁਰਾਕਲ ਹੋ ਜਾਂਦੇ ਹਨ ਆਰਾਮ ਸੇਵਕ ਭੈ ਰਹਿਤ ਕੀ ਜੋ ਰਾਮ ਪਰਮੇਸ਼ਰ ਦੇ ਸੇਵਕ ਨੂੰ ਮੇਰਾ ਸੰਤ ਭੈ ਤੋਂ ਰਹਿਤ ਕੀਤਾ ਹੈ ਬਾਕੀ ਸਾਰੇ ਭੈਜੇ ਵਿੱਚ ਕੀ ਹਨ ਲੱਖ 84 ਹੀ ਜੂਨ ਫਿਰ ਹੈ ਇਹ ਜੀਵ 84 ਲੱਖ ਜੂਨ ਦੇ ਚ ਦੇਖਦੇ ਬਿਕਰਦੇ ਫਿਰਦੇ ਹਨ ਗੋਪਿੰਦ ਲੋਕ ਨਹੀਂ ਜਨਮ ਮਰਨ ਵਾਲੇ ਵਾਹਿਗੁਰੂ ਦੇ ਲੋਕ ਪ੍ਰਕਾਸ਼ ਵਾਲੇ ਸੰਤ ਭਗਤ ਉਹ ਨਾ ਜਾਣਦੇ ਮੈਂ ਮਰਦੇ ਜੰਮਣ ਮਰਤੋ ਰਹਤ ਹੋ ਗਏ ਇੱਕ ਹੈ ਜੂਨ ਫਿਰ ਜੂਨ ਨਾ ਆਇਆ ਨਾਨਕ ਹਰ ਕੇ ਦਰਸ ਕੋ ਮਾਇਆ ਬਲ ਬੁੱਧ ਗਿਆਨਪੋ ਹੋਮੈ ਰਹੀ ਜਿਹੜਾ ਬਲ ਹੈ ਦੁਸ਼ਿਆਂ ਦਾ ਜਿਹੜੀ ਵਿਸ਼ੇ ਵਿਸ਼ੇਣੀ ਬੁੱਧ ਹੈ ਅਤੇ ਗਿਆਨਪੈ ਜਿਹੜੀ ਦੁਨੀਆਂ ਦੇ ਅੰਦਰ ਅਨੇਕ ਪ੍ਰਕਾਰ ਦੀ ਭੇਦ ਪਾਉਣ ਵਾਲੀ ਹੋਮੈ ਜਿਹੜੀ ਦੇਵੀ ਸਭ ਰਾਤ ਹੋਗੀ ਬਾਲੀਏਗਾ ਸਾਧਿਆਂ ਦਾ ਮਾਨ ਕਰਨਾ ਸੀ ਬੁੱਧੀ ਦੀਆਂ ਚਿਕਰਾਈਆਂ ਕਰਨੀਆਂ ਸੀ ਗਿਆਨ ਪੁਸ਼ਾਸਤਰ ਗਿਆਨ ਕਰਕੇ ਮੈਂ ਬੜਾ ਚਤਰਾ ਹਾਂ ਉਮੇ ਦੇ ਦੀ ਕੰਨੀ ਸਭ ਰਹਿ ਰਹਿ ਗਈ ਹੈ ਅਰ ਸਾਧ ਸਰਣ ਨਾਨਕ ਗਹੀ ਕੰਨੀ ਕਹਿੰਦੇ ਹਰੀ ਦੇ ਸੰਤਾਂ ਦੀ ਸ਼ਰਨ ਹਰੀ ਦੇ ਜੋ ਸਾਧ ਹਨੂਨਾ ਦਾਰੇ ਹਰੀ ਦੀ ਸ਼ਰਨ ਗੁਰੂ ਸਾਹਿਬ ਕਹਿੰਦੇ ਗ੍ਰਹਿਣ ਕੀਤੀ ਹੈ ਗੌੜੀ ਮਹੱਲਾ ਪੰਜਵਾ ਮਨ ਰਾਮ ਨਾਮ ਗੁਣ ਗਾਈਏ ਜੀ ਮੇਰੇ ਪਿਆਰੇ ਮਨ ਰਾਮ ਰਾਮ ਜੀ ਰਾਮਾ ਜੋ ਰਮਿਆ ਹੋਇਆ ਰਾਮ ਹੈ ਤੇਰਾ ਨਾਮ ਜਪਿਆ ਕਰ ਸੰਗਤ ਮਿਲ ਕੇ ਕੀਰਤਨ ਦੀ ਗੋਣਾ ਨੂੰ ਗਾਉਣਾ ਕਰੀਏ ਪਾ ਕੇ ਨਿਤ ਨਿਤ ਹਰ ਸੇਵੀ ਹੈ ਨਿਤ ਨਿਤ ਜੋ ਹਰੀ ਰਹਿੰਦਾ ਜੇ ਨਿਤ ਨੰਦ ਚੌਨਾ ਜਨਤਾ ਵਰਤੀ ਹਰੀ ਦਾ ਸੇਵਨ ਕਰਿਆ ਕਰ ਜਿਵੇਂ ਹਰੋਜ ਪਹਿਲਵਾਨ ਜਿਹੜੇ ਕੁਸ਼ਤੀਆਂ ਕਰਨ ਆਵੇ ਕਸਮ ਕਰਦੇ ਤੇ ਖੁਰਾਕ ਖਾਂਦੇ ਐ ਐਵੇਂ ਵੀ ਕਰੀਏ ਕਿ ਹਰੀ ਪਰਮਾ ਪ੍ਰੇਸ਼ਰ ਦਾ ਸੇਵਨ ਕਰੀਏ ਸਾਸ ਸਾਸ ਹਰ ਧਾਈ ਹੈ ਜੰਦੇ ਜੰਦੇ ਸਾਸਾਂ ਦਾ ਸਾਸਾਂ ਦਾ ਸਾਸ ਰੂਪ ਹੈ ਹਰੀ ਕੁਝ ਜਿਉਣਾ ਕਰੀਏ ਭਿਆਕਾਰ વૃਤੀ ਕਰਕੇ ਰਹਾਉ ਸ਼ਾਂਤ ਸੰਗ ਹਰਿ ਮਨ ਵਸੈ ਮਨ ਰਜ ਪਿਆਰਿਓ ਸੰਤਾਂ ਦੀ ਸੰਗਤ ਕਰਕੇ ਹਰਿ ਮਨ ਚ ਵਸਦਾ ਹੈ ਦੁੱਖ ਦਰਦ ਅਨੇਰਾ ਪ੍ਰਾਂਤ ਦੁੱਖ ਦਰਦ ਅਨੇਰਾ ਭ੍ਰਮ ਨਸੈ ਜਮ ਦਾ ਦੁੱਖ ਜਮ ਮਰਨ ਦਾ ਦਰਗ ਉਜਿਆਰੀਆਂ ਪੀੜਾਂ ਅਨੇਰਾ ਅਗਿਆਨ ਦਾ ਬਾਰਮੀ ਜਿਹੜਾ ਸਰੂਪ ਦਾ ਪਿਆ ਸਭ ਨਸ਼ ਨਸ਼ ਜਾਂਦਾ ਹੈ। ਸ਼ੰਤ ਪ੍ਰਸਾਦ ਹਰ ਜਾਪੀ ਹੈ। ਸੰਤ ਗੁਰਾਂ ਦੀ ਕਿਰਪਾ ਕਰਕੇ ਹਰੀ ਨੂੰ ਜਪੀਦਾ ਹੈ। ਜੋ ਜਨ ਬੂਹ ਨਾ ਵਿਆਪੀ ਹੈ। ਜਿਹੜਾ ਸਾਧ ਸੰਗਤ ਦੀ ਕਿਰਪਾ ਕਰਕੇ ਹਰੀ ਨੂੰ ਜਪਦਾ ਹੈ। ਓ ਜਨਪੁਰਖ ਨੂੰ ਕੋਈ ਦੁੱਖ ਨਹੀਂ ਵਿਆਪਦਾ ਲੱਗਦਾ ਸਭ ਦੁੱਖਾਂ ਤੋਂ ਪਾਰ ਹੋ ਜਾਂਦਾ ਹੈ ਜਾ ਕਾ ਗੁਰ ਜਾ ਕਾ ਗੁਰ ਹਰ ਮੰਤਰ ਦੀ ਉਹਨਾਂ ਨੂੰ ਗੁਰੂ ਸਾਹਿਬ ਅਕਾਲ ਪੁਰਖਿਆ ਮੰਤਰ ਬਖਸ਼ੀ ਹੁੰਦੇ ਨਾਮ ਦਾ ਉਹ ਉੱਗਰਿਆ ਮਾਇਆ ਅਗਨ ਤੋਂ ਮਾਇਆ ਰੂਪੀ ਅਗਜ ਪੈ ਕੇ ਗਰਭ ਚ ਪੈ ਕੇ ਨਰਕ ਚ ਪੈ ਕੇ ਇਥੇ ਵਿਸ਼ਾ ਚ ਪੈ ਕੇ ਇਖਾਜ ਪੈ ਕੇ ਕ੍ਰੋਧ ਚ ਪੈ ਕੇ ਨਹੀਂ ਛੜਦਾ ਉਹ ਮਾਇਆ ਰੂਪੀ ਅਗ ਤੋਂ ਬਚ ਗਿਆ ਹੈ ਕਹੋ ਪ੍ਰਭ ਮਾਇਆ ਕਰ ਸਤਿਗੁਰੂ ਜੀ ਕਹਿੰਦੇ ਸਾਡੇ ਤੇ ਮੇਰੇ ਵਾਸਤੇ ਬੇਨਤੀ ਕਰ ਗੁਰਸਿੱਖ ਕੋ ਕਿ ਮੇਰੇ ਤੇ ਨਾਰਾ ਮਾਇਆ ਮਿਹਰਬਾਨੀ ਕਰ ਮੇਰੇ ਮਨ ਤਨ ਵਾਸ ਨਾਮ ਹਰ ਮੇਰੇ ਮਨ ਚ ਵੀ ਤਨ ਚ ਵੀ ਹਰੀ ਆਪ ਦਾ ਨਾਮ ਵਸ ਜਾਵੇ ਲੌੜੀ ਮਹੱਲਾ ਪੰਜਵਾ ਰਸਨਾ ਜਪੀਐ ਏਕ ਨਾਮ ਰਸਨਾ ਚਰਕੇ ਵੀ ਇੱਕ ਨਾਮ ਨੂੰ ਰਸਾ ਕਰਕੇ ਦਸਨਾ ਨੂੰ ਜਪਨਾ ਕਰੀਏ ਇਹ ਸੁਖ ਆਨੰਦ ਘਣਾ ਇਸ ਲੋਗ 'ਚ ਵੀ ਸੁਖ ਹੋਵੇਗਾ ਪ੍ਰਲੋਕ 'ਚ ਵੀ ਘਣਾ ਆਨੰਦ ਪ੍ਰਾਪਤ ਹੋਵੇਗਾ ਆਗਾ ਜੀਕੈ ਸੰਗ ਕਾਮ ਜਿਤੇ ਆਨੰਦ ਸਰੂਪ ਪਰਮੇਸ਼ੁਰ ਦਾ ਘਣਾ ਸੁਖ ਪ੍ਰਾਪਤ ਹੋਵੇਗਾ ਤੈਨੂੰ ਸੁਖ ਨੂੰ ਬ੍ਰਹਮ ਦਾ ਚਿੰਤਨ ਕਰਨੇ ਕਰਕੇ ਇਸ ਲੋਗ 'ਚ ਘਣਾ ਆਨੰਦ ਪ੍ਰਾਪਤ ਹੋਵੇਗਾ ਵਿਸ਼ੇਸ਼ ਸੁਖ ਜਿਹੜਾ ਹੈ ਇਤੋਂ ਇੱਕ ਕੱਠਾਂ ਦੀ ਅੱਗ ਵੀ ਨਹੀਂ ਆਈ ਹੈ ਅਤੇ ਜਿਹੜਾ ਜੋਗਾਂਨੰਦ ਦਾ ਸੁਖ ਹੈ ਉਹ ਹੈ ਜਾਗਨੀ ਦੀ ਨਹੀਂ ਆਈ ਅਤੇ ਜਿਹੜਾ ਹੈ ਆਤਮਾ ਦਾ ਆਨੰਦ ਇਹ ਹੈ ਮੜਵਾ ਨਾ ਲਗਨੀ ਨਹੀਂ ਜਿਵੇਂ ਸਮੁੰਦਰ ਨੂੰ ਰਿੰਦੀ ਲੱਖਾਂ ਵਾਲਾ ਪਾਣੀ ਨੂੰ ਫੂਕਦੀ ਹੈ ਫਿਰ ਵੀ ਕਾਇਮ ਰਹਿੰਦੀ ਹੈ ਇਸ ਪ੍ਰਕਾਰ ਇਹ ਸੁਖ ਆਨੰਦ ਘਾਣਾ ਇਸ ਲੋਕ 'ਚ ਵੀ ਜਿਹੜਾ ਵਿਸ਼ੇ ਸੁਖ ਇੰਦੋਂ ਵੀ ਬਹੁਤ ਆ ਸੁਖੋ ਇਹ ਗਣਾ ਨਾਮ ਜੋਗਾਂ ਨਾਮ ਤੋਂ ਵੱਡਾ ਆਨੰਦ ਪ੍ਰਾਪਤ ਹੋਵੇਗਾ ਆਗਾ ਜੀ ਕੈ ਸੰਗ ਕਾਮ ਅਗੇ ਜੀ ਦੇ ਨਾਮ ਕੰਮ ਆਵੇਗਾ ਪਰਮੇਸ਼ਰ ਦਾ ਨਾਮ ਰਹਾ ਕਟਿ ਜਾ ਤੇਰਾ ਅਹੰਕਾਰੂ ਜੀ ਦਾ ਨਾਮ ਕਰਕੇ ਤੇਰਾ ਹੰਕਾਰ ਰੂਪੀ ਰੋਗ ਕਟਿਆ ਜਾਏਗਾ ਉਹ ਗੁਰ ਪ੍ਰਸਾਦ ਕਰ ਰਾਜ ਜੂ ਸਤਗੁਰੂ ਦੀ ਕਿਰਪਾ ਕਰਕੇ ਰਾਜ ਪ੍ਰਕਾਸ਼ ਰੂਪੀ ਜੁੜਨਾ ਕਰ ਦ੍ਰਸ਼ਤ ਵਿੱਚ ਰਹਿਂਦਾ ਆ ਪਰਮੇਸ਼ਰ ਜੁੜਿਆ ਰਹੇ ਰਾਜ ਜੋ ਕਮਉਣਾ ਕਰ ਜਿਵੇਂ ਜਨਕ ਰਾਜਾ ਦ੍ਰਸ਼ਤ ਵਿੱਚ ਰਹਿ ਕੇ ਰਾਜ ਕਰਦਾ ਹੋਇਆ ਪਰਮੇਸ਼ਰ ਜੁੜਿਆ ਰਹਿੰਦਾ ਸੀ ਹਾਰ ਦਾਸ ਜਿਨ ਜਨ ਚੱਖਿਆ ਜਿਨ੍ਹਾਂ ਜਨ ਨੇ ਹਰੀ ਦੇ ਰਸ ਨੂੰ ਚੱਖਣਾ ਕੀਤਾ ਧਾਰਮ ਕੀਤਾ ਹੈ ਤਾਂ ਕੀ ਕ੍ਰਿਸ਼ਨ ਲਖੀਆ ਕੋਨੀਆਂ ਸਾਰੀਆਂ ਕ੍ਰਿਸ਼ਨ ਜਿਹੜੀਆਂ ਰਸਾਂ ਕਰਾਉਂਦੀਆਂ ਆ ਸਾਰੀਆਂ ਲਾਖੀਆਂ ਲੈ ਗਈਆਂ ਹਨ ਹਰ ਵਿਸਰਾਮ ਨਿਧ ਪਾਇਆ ਜਿਹੜੀ ਜੋ ਪਰਮੇਸ਼ਵਰ ਹੈ ਸਾਰਿਆਂ ਦੁਸ਼ਨਾਮਾਂ ਦਾ ਵੀ ਇਹ ਆਧਾਰ ਨੂੰ ਆਸਰਾ ਖਜਾਨਾ ਉਹ ਉਹਨਾਂ ਨੂੰ ਪਾ ਲਿਆ ਹੈ ਉਹ ਬਹਿਰ ਨਾ ਕਤਹੀ ਧਾਇ ਉਹ ਮੁਰਕ ਕੇ ਕਿਤੇ ਜੂਨੇ ਚ ਨਹੀਂ ਡੈੜਦਾ ਵਾਸ਼ਨਾ ਕਰਕੇ ਕਿਸੇ ਲੋਕ ਪੁਰਨੋਸ ਕੀ ਕਹਦਾ ਹੈ ਹਰ ਹਰ ਨਾਮ ਜਾ ਕੇ ਗੁਰ ਦੀ ਜਿਨ੍ਹਾਂ ਨੂੰ ਸਤਗੁਰੂ ਜੀ ਨੇ ਹਰ ਰਹਿ ਪਰਮੇਸ਼ਰ ਦਾ ਨਮਨ ਦਾਖਿਨ ਕਰ। ਨਾਨਕ ਤਾ ਕਾ ਭਉ ਗਿਆ। ਸਰਗੁਣ ਜੀ ਕਹਿੰਦੇ ਉਹਨਾਂ ਦਾ ਜੰਮਣ ਮਿਲ ਦਾ ਪੈ ਚਲਿਆ ਗਿਆ ਹੈ।